ਪਾਸਟਰ ਬਰਜਿੰਦਰ ਤੋਂ ਬਾਅਦ ਇੱਕ ਹੋਰ ਪਾਸਟਰ ਨੇ ਟੱਪੀਆਂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ। ਉਸਨੇ ਤਾਂ ਪਾਸਟਰ ਬਰਜਿੰਦਰ ਨੂੰ ਵੀ ਪਿੱਛੇ ਛੱਡ ਦਿੱਤਾ, ਜਿੱਥੇ ਉਸਨੇ ਇੱਕ ਵਿਦਿਆਰਥਣ ਦੇ ਨਾਲ ਇੱਕ ਵਾਰ ਨਹੀਂ ਸਗੋਂ ਕਈ ਵਾਰ ਵਾਰ-ਵਾਰ ਉਸਦੇ ਨਾਲ ਬਲਾਤਕਾਰ ਕੀਤਾ। ਐਨਾ ਹੀ ਨਹੀਂ, ਹੱਦ ਤਾਂ ਉਦੋਂ ਹੋ ਗਈ ਜਦੋਂ ਰੇਪ ਕਰਨ ਤੋਂ ਬਾਅਦ ਲੜਕੀ ਗਰਭਵਤੀ ਹੋ ਗਈ ਤੇ ਉਸ ਦਾ ਗਰਭਪਾਤ ਕਰਵਾਇਆ ਤਾਂ ਉਸ ਦੌਰਾਨ ਇਸ ਲੜਕੀ ਨੂੰ ਪੂਰੇ ਸਰੀਰ ਦੇ ਵਿੱਚ ਇਨਫੈਕਸ਼ਨ ਹੋ ਗਈ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ, ਜਿਸ ਦੇ ਚੱਲਦੇ ਭੈਣ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਹੁਣ ਪਾਸਟਰ ਜਸ਼ਨ ਗਿੱਲ ਨੇ ਖੁਦ ਆਪਣੇ ਆਪ ਨੂੰ ਸਰੈਂਡਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ 5 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। 5 ਦਿਨਾਂ ਦੇ ਰਿਮਾਂਡ ਦੇ ਵਿੱਚ ਪੁਲਿਸ ਵੱਲੋਂ ਛਾਣਬੀਣ ਕੀਤੀ ਜਾਵੇਗੀ। ਉੱਥੇ ਪੀੜਤ ਪਰਿਵਾਰ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮੈਂ ਕਹਾਂਗਾ ਜੀ, ਮੈਨੂੰ ਕੋਈ ਜਿਹੜਾ SHO ਹੀ ਜੀ ਆਇਆ ਦਾ ਜੀ ਲੈ ਕੇ ਉਹਨਾਂ ਨੂੰ ਜੀ, ਮੈਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਆ। ਉਹ ਮੇਰੇ ਵੱਲ ਵੇਖ ਕੇ ਅੱਜ ਵੀ ਹੱਸਣ ਡੇ ਸੀ ਔਰ ਉਹਨਾਂ ਦੀਆਂ ਜਿਹੜਾ ਪਾਸਟਰ ਉਹਦਾ ਭਰਾ ਪ੍ਰੇਮ ਹੀ ਵੱਡਾ, ਉਹਦੀ ਭੈਣ ਨੂੰ ਵੀ ਫੜਿਆ ਤਾਂ ਕਹਿੰਦੇ ਸਾਡਾ ਕੀ ਵਿਗਾੜ ਲਿਆ ਜੀ। ਔਰ ਮੈਨੂੰ ਇਹਨਾਂ ਦੇ ਪੰਜਾਬ ਪੁਲਿਸ ਤੇ ਰਿਮਾਂਡ ਲੈਣ ਤੇ ਵੀ ਕੋਈ ਯਕੀਨ ਨਹੀਂ ਹੈ ਜੀ। ਔਰ ਮੈਂ ਚਾਹੁੰਦਾ ਵੀ CBI ਇਹ ਜਾਂਚ ਕਰੇ ਜੀ, ਰਿਮਾਂਡ ਵੀ ਜਿਹੜਾ ਜਾਂ CBI ਨੂੰ ਦਿੱਤਾ ਜਾਵੇ ਜਾਂ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਨੂੰ ਦਿੱਤਾ ਜਾਵੇ ਜੀ। ਮੈਨੂੰ ਗੁਰਦਾਸਪੁਰ ਦੀ ਪੁਲਿਸ ਤੇ ਮਾਸਾ ਯਕੀਨ ਨਹੀਂ ਹੈ ਜੀ। ਮੈਨੂੰ SHO ਸਾਹਿਬ ਨੇ ਹੁਣ ਤੋਂ 2 ਘੰਟੇ ਪਹਿਲੇ ਉੱਥੇ ਥਾਣੇ ਵਿੱਚ ਬੁਲਾਇਆ ਦਾ ਸੀ ਜੀ ਔਰ ਮੇਰੀਆਂ ਲੋਕੇਸ਼ਨਾਂ ਕਢਾਈਆਂ ਜਾਣ, ਮੈਂ ਥਾਣੇ ਦੇ ਵਿੱਚ ਹੀ। SHO ਕਹਿੰਦਾ ਜਿਹਨੇ ਵਰਦੀ ਪਾਈ ਦੀ ਸੀ, ਕਹਿੰਦਾ ਮੈਂ ਉਹਨੂੰ ਵੀ ਨਹੀਂ ਫੜਨਾ ਔਰ ਕੁਲਵੰਤ ਕੌਰ ਨੂੰ ਵੀ ਮੈਂ ਕੁਝ ਨਹੀਂ ਕਰ ਸਕਦਾ ਜੀ।
ਸੋ ਦੱਸ ਦਈਏ ਕਿ ਇਹ ਮਾਮਲਾ BCA ਦੀ 21 ਸਾਲਾ ਵਿਦਿਆਰਥਣ ਦੇ ਨਾਲ ਜੁੜਿਆ ਹੋਇਆ, ਜਿਸ ਦੇ ਨਾਲ ਇਹ ਦੁਸ਼ਕਰਮ ਕੀਤਾ ਗਿਆ ਸੀ ਤੇ ਪਰਿਵਾਰ ਨੂੰ ਇਸ ਗੱਲ ਦਾ ਉਦੋਂ ਪਤਾ ਲੱਗਿਆ ਜਦੋਂ ਲੜਕੀ ਦੇ ਪੇਟ ਦੇ ਵਿੱਚ ਵਾਰ-ਵਾਰ ਦਰਦ ਸ਼ੁਰੂ ਹੋਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਤਾਂ ਡਾਕਟਰਾਂ ਨੇ ਦੱਸਿਆ ਕਿ ਉਸ ਦਾ ਗਰਭਪਾਤ ਹੋਇਆ ਅਤੇ ਇਸੇ ਦੌਰਾਨ ਹੀ ਜਿਹੜਾ ਕਿ ਉਸ ਨੂੰ ਇਨਫੈਕਸ਼ਨ ਹੋ ਗਈ, ਕਿਉਂਕਿ ਸਹੀ ਤਰੀਕੇ ਦੇ ਨਾਲ ਜਿਹੜੀ ਕਿ ਟ੍ਰੀਟਮੈਂਟ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਉਹ ਉਸ ਦੀ ਜਿਹੜੀ ਹਾਲਤ ਖਰਾਬ ਹੁੰਦਿਆਂ ਦੇਖ amritsar ਲਿਜਾਂਦਾ ਗਿਆ, ਪਰ ਜਿੱਥੇ ਇਲਾਜ ਦੌਰਾਨ ਉਸ ਲੜਕੀ ਦੀ ਮੌਤ ਹੋ ਗਈ। ਤਾਂ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ 4 ਅਪ੍ਰੈਲ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਇਸ ਦੇ ਖਿਲਾਫ ਅਤੇ ਕਾਰਵਾਈ ਨਾ ਕਰਨ ਦੇ ਵੀ ਇਲਜ਼ਾਮ ਲਗਾਏ ਗਏ ਸੀ। ਪਰ ਇਸ ਮਾਮਲੇ ਦੇ ਵਿੱਚ ਹੁਣ 5 ਦਿਨਾਂ ਦਾ ਰਿਮਾਂਡ ਜਿਹੜਾ ਕਿ ਪਾਸਟਰ ਜਸ਼ਨ ਗਿੱਲ ਦਾ ਹਾਸਲ ਹੋਇਆ, ਤਾਂ ਦੇਖਣਾ ਹੋਵੇਗਾ ਕਿਹੜੇ ਵੱਡੇ ਵੱਡੇ ਖੁਲਾਸੇ ਹੋਣਗੇ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।